ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੇਸਣ ਦੇ ਲੱਡੂ ਬਣਾਵਾਂਗੇ। ਆ ਵੇਸਣ ਹੈ ਕੌਲੀ, ਆ ਖੰਡ ਹੈ, ਦੇਸੀ ਖੰਡ ਹੈ ਬਰੀਕ, ਆ ਘਿਓ ਹੈਗਾ। ਤੇ ਅੱਗੇ ਆਪਾਂ ਅੱਗੇ ਵੀ ਬਣਾਏ ਸੀ, ਉਦੋਂ ਆਪਾਂ ਹੋਰ ਤਰੀਕੇ ਨਾਲ ਬਣਾਏ ਸੀ, ਅੱਜ ਆਪਾਂ ਹੋਰ ਤਰੀਕੇ ਨਾਲ ਬਣਾਵਾਂਗੇ। ਤੇ ਹੁਣ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਘਿਓ ਪਾਵਾਂਗੇ। ਘਿਓ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਆਪਾਂ ਹੁਣ ਥੋੜ੍ਹਾ ਪਾਇਆ, ਫਿਰ ਬਾਅਦ 'ਚ ਥੋੜ੍ਹਾ ਜਿਹਾ ਹੋਰ ਪਾਵਾਂਗੇ। ਵਿੱਚ ਰੱਖ ਲਿਆ ਘਿਓ ਕੁਛ। ਇਹ ਘਿਓ ਗਰਮ ਹੋ ਗਿਆ ਤਾਂ ਫਿਰ ਆਪਾਂ ਵੇਸਣ ਪਾਵਾਂਗੇ। ਹੁਣ ਘਿਓ ਗਰਮ ਹੋ ਗਿਆ ਤੇ ਆਪਾਂ ਵੇਸਣ ਪਾਵਾਂਗੇ। ਚੰਗੀ ਤਰ੍ਹਾਂ ਭੁੰਨ ਲਾਂਗੇ ਵੇਸਣ ਨੂੰ। ਲਓ, ਆਪਣਾ ਕੁਛ ਵੇਸਣ ਭੁੱਜ ਗਿਆ ਤੇ ਹੁਣ ਆਪਾਂ ਰਹਿੰਦਾ ਜਿਹੜਾ ਘਿਓ ਪਾਵਾਂਗੇ। ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਆਪਾਂ ਥੋੜ੍ਹਾ ਜਿਹਾ ਘਿਓ ਹੋਰ ਪਾਵਾਂਗੇ।
ਜਦੋਂ ਘਿਓ ਖੁਰ ਗਿਆ ਸਾਰਾ ਵਿੱਚ ਗਰਮ ਹੋ ਕੇ, ਤੇ ਫਿਰ ਆਪਾਂ ਲਾਹ ਲਾਂਗੇ। ਥੋੜਾ ਜਿਹਾ ਜ਼ਿਆਦਾ ਰੜ ਗਿਆ ਚੁੱਲ੍ਹਾ ਕਰਕੇ, ਚੁੱਲ੍ਹੇ ਤੇ ਜ਼ਿਆਦਾ ਸੇਕ ਲੱਗ ਜਾਂਦਾ ਹੈ ਕੜਾਹੀ ਨੂੰ, ਉਧਰੋਂ ਹੱਥ ਮੱਚਣ ਲੱਗ ਜਾਂਦਾ ਹੈ, ਤਾਂ ਕਰਕੇ ਜ਼ਿਆਦਾ ਖੇਸੇ ਲੱਗ ਜਾਂਦਾ ਹੈ। ਲਓ, ਵੇਸਣ ਆਪਣਾ ਭੁੱਜ ਗਿਆ, ਘਿਓ ਵੀ ਚੰਗੀ ਤਰ੍ਹਾਂ ਰਲ ਗਿਆ ਤੇ ਗਰਮ ਪੂਰਾ ਹੋ ਗਿਆ, ਤੇ ਆਪਾਂ ਹੁਣ ਲਾਵਾਂਗੇ। ਹੁਣ ਆਪਾਂ ਖੰਡ ਪਾਵਾਂਗੇ। ਆਪਾਂ ਵੇਖ ਕੇ ਜੇ ਪਾਵਾਂਗੇ ਕਿੰਨੀ ਕੁ ਪਊਗੀ, ਵੀ ਆਪਾਂ ਬਾਹਲੀ ਵੀ ਨਹੀਂ ਪਾਉਂਦੇ। ਚੰਗੀ ਤਰ੍ਹਾਂ ਰਲਾ ਲਾਂਗੇ। ਲਓ, ਆਪਣੀ ਖੰਡ ਵੀ ਵਧੀਆ ਰਲ ਗਈ, ਸਾਰਾ ਕੁਝ ਮਿਲ ਗਿਆ। ਤੇ ਆਪਾਂ ਹੁਣ ਇਹਦੇ ਲੱਡੂ ਵੱਟਾਂਗੇ। ਥੋੜਾ ਠੰਡਾ ਹੋਣ ਦੇ, ਥੋੜਾ ਜਿਹਾ ਗਰਮ ਹੈ। ਲਓ, ਹੁਣ ਆਪਾਂ ਲੱਡੂ ਵੱਟਾਂਗੇ। ਠੰਡਾ ਹੋ ਗਿਆ ਵੇਸਣ ਕੁਛ। ਐਂ ਕਰਕੇ ਆਪਾਂ ਸਾਰੇ ਵੱਟ ਲਾਂਗੇ। ਲਓ, ਲੱਡੂ ਆਪਣੇ।